ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਏਸੀ ਤੋਂ ਬਿਨਾਂ ਤਾਂ ਇਹਦੀ ਐਵਰੇਜ ਦੱਸਦੀ ਮੰਮੀ ਠੀਕ ਹੀ ਹੈ, ਇੱਕ ਜਵਾਕ ਭਜਾਉਣ।
ਤੇ ਲੋ ਜੀ, ਹੁਣ ਆਪਾਂ ਦੁੱਧ ਗਰਮ ਕਰ ਲਿਆ। ਦੁੱਧ ਗਰਮ ਕਰਕੇ ਹੁਣ ਇਹ ਆਪਾਂ ਪਨੀਰ ਪਾੜ ਲੈਂਦੇ ਹਾਂ। ਦੁੱਧ ਐਡਵਾਂਸ ਹੋਇਆ ਪਿਆ ਆਪਣਾ ਵਾਧੂ। ਹੁਣ ਪਨੀਰ ਪਾੜ ਕੇ ਇਹਨੂੰ ਜਮਾ ਦਾਂਗੇ। ਤੇ ਲੋ ਜੀ, ਚੰਗੀ ਤਰ੍ਹਾਂ ਫਟ ਗਿਆ, ਵਧੀਆ ਪਾਣੀ ਅੱਡ ਹੋ ਗਿਆ, ਦੁੱਧ ਅੱਡ ਹੋ ਗਿਆ, ਵਧੀਆ ਹੋ ਗਿਆ। ਦੇਖੋ, ਪਾਤਾ ਪੌਣੇ 'ਚ, ਹੇਠਾਂ ਧਰਤਾ ਥਾਲ ਮੈਂ, ਉੱਤੇ ਪੌਣਾ ਵਸਾਤਾ, ਪੌਣੇ ਦੇ ਉੱਤੇ ਧਰਤਾ ਤੇ ਉੱਪਰ ਧਰ ਦੂੰਗੀ ਥਾਲ, ਢੱਕ ਦੂੰਗੀ ਇਹਨੂੰ ਚੰਗੀ ਤਰ੍ਹਾਂ। ਢੱਕ ਕੇ ਤੇ ਲੋ ਜੀ, ਇੱਕ ਥਾਲ ਉੱਤੇ ਧਰਤਾ, ਪੌਣਾ ਮੋੜ ਦਿੰਦੇ ਅੰਦਰ ਨੂੰ ਇੱਕ ਪਾਸੇ ਨੂੰ ਤੇ ਮੋੜ ਕੇ ਸਾਰੇ ਪਾਸਿਓਂ ਢੱਕ ਦਈਏ ਪਹਿਲਾਂ ਇਹਨੂੰ ਐਵੇਂ ਢੱਕ ਕੇ ਸਮਾਰ ਕੇ। ਲਓ ਜੀ, ਪਾਣੀ ਦੀ ਧਰਤੀ ਆ ਬਾਲਟੀ ਉੱਪਰ ਆਪਾਂ ਭਰ ਕੇ ਤੇ ਪਾਣੀ ਦੀ ਬਾਲਟੀ ਧਰਤੀ ਭਰ ਕੇ ਨੁੱਚੜ ਗਿਆ ਇਹ, ਰਾਤ ਨੂੰ ਨੁੱਚੜ ਗਿਆ। ਸਵੇਰੇ ਹੁਣ ਆਪਾਂ ਪਨੀਰ ਕੱਟ ਦਿੰਦੇ ਇਹਦਾ ਚੰਗੀ ਤਰ੍ਹਾਂ ਤੇ ਜਿਹੜਾ ਵਧੀਆ ਵਧੀਆ ਉਹ ਅੱਡ ਡੱਬੇ 'ਚ ਪਾ ਲਾਂਗੇ, ਦੂਜਾ ਅੱਡ। ਲੋ ਜੀ, ਪਹਿਲਾਂ ਕੱਟ ਲਈਏ। ਵਧੀਆ ਨੁੱਚੜ ਗਿਆ, ਪਾਣੀ ਨਿਕਲ ਗਿਆ ਸਾਰਾ। ਤੇ ਹੁਣ ਇਹਨੂੰ ਕੱਟੀਏ ਆਪਾਂ ਕਰਦ ਨਾਲ, ਕਰਦ ਨਾਲ ਕੱਟ ਦਈਏ। ਤੇ ਲੋ ਜੀ, ਪੀਸ ਬਣਾ ਦਈਏ ਹੁਣ ਆਪਾਂ ਇਹਦੇ ਕੱਟ ਕੇ। ਤੇ ਆਲੇ ਦੁਆਲੇ ਵਾਲਾ ਇਹ ਜਿਹੜਾ ਵਿੰਗਾ ਧੜਿੰਗਾ ਜਿਹਾ, ਇਹ ਅੱਡ ਡੱਬੇ 'ਚ ਪਾ ਲੈਣੇ ਆ ਤੇ ਇਹ ਸਾਫ ਸਾਫ ਅੱਡ ਡੱਬੇ 'ਚ ਪਾ ਲੂੰਗੀ ਮੈਂ। ਤੇ ਲੋ ਜੀ, ਹੁਣ ਇਹ ਆਲੇ ਦੁਆਲੇ ਤੋੜਤਾ ਪਹਿਲਾਂ, ਕੱਟਿਆ ਜਿਹੜਾ ਇਹ ਪਾ ਦੇਣੀ ਆ ਤੇ ਆਲੇ ਦੁਆਲੇ ਕੱਟ ਕੇ ਛੋਟੇ ਡੱਬੇ 'ਚ ਪਾ ਦੇਣੀ ਆ ਇਹ ਸਾਫ ਸਾਫ। ਤੇ ਕੱਟਾਂ ਇਹਨੂੰ ਫਿਰ। ਇਹ ਭੁਰਤ ਆਲੇ ਦੁਆਲੇ ਵਾਲਾ, ਇੱਥੇ ਵਜਨ ਨਹੀਂ ਆਇਆ ਪੂਰਾ, ਜਿੱਥੇ ਵਜਨ ਆ ਗਿਆ ਪੂਰਾ ਉਹ ਵਧੀਆ ਕੱਟ ਬਣ ਗਿਆ ਤੇ ਇਹਦੇ 'ਚ ਵਜਨ ਨਹੀਂ ਆਇਆ, ਇਹਨੂੰ ਕੱਟਦਾ ਤੇ ਛੋਟੇ ਡੱਬੇ 'ਚ ਪਾਤਾ। ਇਹਦੀ ਸੁੱਕੀ ਸਬਜ਼ੀ ਬਣਾ ਲੂੰ, ਭੁਰਜੀ ਪਾ ਲੂੰ ਕਾਸੇ 'ਚ ਤੇ ਵੱਡੇ ਪੀਸ ਬਣਾ ਲੂੰ। ਤੇ ਲੋ ਜੀ, ਪਹਿਲਾਂ ਕੱਟੀਏ ਹੁਣ ਵੱਡੇ ਪੀਸ, ਐਵੇਂ ਕੱਟ ਲਈਏ। ਇਹਦੇ ਵਿੱਚ ਚਿਣ ਲਾਂ ਮੈਂ ਕੱਟ ਕੇ। ਵੱਡੇ ਪੀਸ ਕੱਟ ਲਏ ਨੇ ਕਰਦ ਨਾਲ, ਹੁਣ ਇਹ ਵੱਡੇ ਡੱਬੇ 'ਚ ਚਿਣ ਲੈਣੀ ਆ ਮੈਂ।
ਦੇਖ ਲੈ ਕਿੱਧਰ ਨੂੰ ਉਹਨੇ ਭਾਈ ਨੇ ਪਰਲੇ ਪਾਸੇ ਮੋੜ ਲਿਆ।
ਤੇ ਲੋ ਜੀ, ਇਹਦੇ 'ਚ ਵੱਡੇ ਪੀਸ ਕੱਟ ਲਏ ਸੀਗੇ, ਹੁਣ ਵੱਡੇ ਡੱਬੇ 'ਚ ਚਿਣ ਦੇਣੀ ਆ ਮੈਂ। ਛੋਟੇ ਪੀਸ ਛੋਟੇ 'ਚ ਚਿਣ ਦੇਣੀ ਆ, ਵੱਡੇ ਪੀਸ ਚਿਣ ਵੱਡੇ 'ਚ ਚਿਣ ਦੇਣੀ ਆ, ਸਵਾਰ ਦੇਣੀ ਆ। ਬਾਕੀ ਉਹਦੇ 'ਚ ਪਾ ਦੂੰਗੀ ਦੂਜੇ ਡੱਬੇ 'ਚ। ਲਓ ਜੀ, ਲਓ ਜੀ, ਇਹਦੇ 'ਚ ਚਿਣਾ ਫਿਰ ਇਹਨੂੰ ਹੁਣ ਫਿਰ ਫਰਿੱਜ 'ਚ ਲਾ ਦੂੰਗੀ ਇਹਦੇ ਵਿੱਚ ਚਿਣ ਕੇ ਵੱਡੇ ਡੱਬੇ 'ਚ। ਤੇ ਲੋ ਜੀ, ਕੱਟ ਕੱਟ ਕੇ ਵੱਡੇ 'ਚ ਪਾ ਦਾਂ। ਸੈੱਟ ਕਰਕੇ ਪਾ ਦੇਣੀ ਆ, ਸਾਰੇ ਡੱਬੇ 'ਚ ਆ ਜਾਣੇ। ਇਹ ਪੈ ਜੂ, ਇੱਕੋ ਡੱਬੇ 'ਚ ਪੈ ਜੂਗਾ। ਚਿਣ ਕੇ ਸਮਾਰ ਤੀਏ। ਘਰ ਦਾ ਦੁੱਧ ਸੀਗਾ, ਘਰ ਦਾ ਪਨੀਰ ਪਾੜ ਲਿਆ ਆਪਾਂ ਨੇ, ਫਿਰ ਚਲੋ ਸਬਜ਼ੀ ਬਣਾ ਲਾਂਗੇ। ਲਓ ਜੀ, ਪਾ ਦਾਂ ਪਨੀਰ ਡੱਬੇ 'ਚ ਸਾਰਾ। ਇੰਨੇ ਚਿਣਦਾ ਇਹਦੇ ਵਿੱਚ।
ਮਤਲਬ ਉਹਨੂੰ ਬਸ ਕਰਦੀ।
ਲਓ ਜੀ, ਪਾਤਾ ਸਾਰਾ ਇਹਦੇ ਵਿੱਚ, ਚਿਣਤਾ ਇਹ ਮੈਂ ਵਧੀਆ ਵਧੀਆ। ਇਹ ਭੋਰੇ ਕਚੋਰੇ ਜਿਹੇ ਦੂਜੇ ਡੱਬੇ 'ਚ ਪਾ ਦੂੰਗੀ, ਅੱਡ ਰੱਖ ਲੂੰਗੀ। ਇਹ ਸਾਫ਼ ਸਾਫ਼ ਇਹਦੇ 'ਚ ਪਾਤਾ। ਲਓ ਜੀ, ਕੰਮ ਨਿਬੜ ਗਿਆ ਆਪਣਾ। ਭਰਤਾ, ਡੱਬੇ 'ਚ ਰੱਖਤਾ ਅਤੇ ਛੋਟੇ ਡੱਬੇ 'ਚ ਰੱਖਤਾ ਅਤੇ ਰੱਖ ਕੇ ਹੁਣ ਲਾ ਦੇਣੇ ਆਪਾਂ ਆਹ ਫਰਿੱਜ 'ਚ। ਵਿੱਚ ਖਰਾਬ ਸੀਗਾ ਥੋੜ੍ਹਾ ਜਿਹਾ, ਇਹਨੂੰ ਮੈਂ ਸਾਫ਼ ਸਾਫ਼ ਰੱਖ ਦੇਣੀ, ਇਹਦੇ 'ਚ ਪਾਣੀ ਪਾ ਦੇਣੀ ਆ, ਫਿਰ ਖਰਾਬ ਨਹੀਂ ਹੁੰਦਾ ਸਵੇਰੇ ਫਿਰ। ਲਓ ਜੀ, ਸਬਜ਼ੀ ਬਣ ਗਈ ਆਪਣੀ, ਤਿਆਰ ਆ। ਇਹ ਦੇਖ ਲਓ, ਜਿਹਨੇ ਖਾਣੀ ਆ ਖਾ ਲਿਓ ਮਗਰੋਂ। ਚੱਲੇ ਆਪਾਂ ਸਬਜ਼ੀ ਬਣਾ ਕੇ ਤਿਆਰ ਕਰਕੇ ਸਵੇਰੀਆਂ। ਢੱਕ ਦਈਏ ਹੁਣ ਇਹਨੂੰ, ਢੱਕ ਕੇ ਪੌਣੇ ਨਾਲ ਗੈਸ ਬੰਦ ਕਰਤਾ। ਇੱਧਰ ਜਮਾਤਾ ਦਹੀਂ ਹੈ, ਦਹੀਂ ਜਮਾਤਾ, ਜਾਗ ਪਾਤਾ, ਦੁੱਧ ਗਰਮ ਕਰਤਾ, ਆ ਕੇ ਰਿੜਕਾਂਗੇ, ਦੇਖਾਂਗੇ ਫੇਰ। ਹੁਣ ਢੱਕਦਾ ਇਹਨੂੰ ਵੀ। ਲਓ ਜੀ, ਸਬਜ਼ੀ ਬਣ ਗਈ, ਤਿਆਰ ਆ, ਆਪਾਂ ਨੇ ਕਰਕੇ ਰੱਖਤੀ। ਅਤੇ ਖਾਣ ਵਾਲਾ ਤਾਂ ਕੋਈ ਹੈ ਨਹੀਂ ਕੋਈ, ਖਾਣੀ ਹੋ ਖਾ ਲਿਓ ਕਿਸੇ ਨੇ, ਇਹ ਟੈਨਸ਼ਨ ਨਾ ਲਿਓ ਵੀ ਅਸੀਂ ਖਾਣ ਨੂੰ ਨਹੀਂ ਦਿੱਤੀ ਸਾਨੂੰ। ਅਤੇ ਲਓ ਜੀ, ਹੁਣ ਢੱਕ ਦਈਏ ਇਹਨੂੰ, ਫਿਰ ਚੱਲਦੇ ਹਾਂ। ਮਿਲ ਗਏ?
ਨੋ ਮਹੀਨੇ ਮਹਾ ਪੰਦਰਾਂ ਸੌ ਰੁਪਈਆ। ਉਹਦੇ ਮੈਂ ਤਿੰਨ ਛੱਡਿਆ ਤੇਰੇ ਬਟੂਏ ਚੋਂ, ਮੈਂ ਪੰਜ ਸੌ ਲੈ ਗਿਆ ਤੇ ਉਹ ਲੈ ਕੇ ਵਾਪਸ ਪਾ ਤੇ।
ਚਲੋ ਚਲੋ ਚਲੋ, ਚਾਬੀ ਜਿੰਦਾ ਚੱਕ ਲਓ, ਉਹ ਵੀ ਨਹੀਂ ਜਿੰਦਾ ਲਾਇਆ ਹਾਲੇ ਤਾਂ। ਲੈ ਸੂਰਜ ਵੀ ਨਹੀਂ ਆਇਆ ਹਾਲੇ ਤਾਂ, ਧੁੱਪ ਦੇਖ ਮਾੜੀ ਮਾੜੀ ਆ, ਅਜੇ ਤਾਂ ਧੁੰਦ ਆ ਪੂਰੀ। ਆਹ ਤੀ ਜੱਸੋਵਾਲ ਇਨਕਟੇਵ ਸਟੇਡੀਅਮ
ਐਂ ਕਹਿੰਦਾ
ਤੇ ਖਾ ਉਰੇ ਖਾਂਦੇ ਨੇ ਆ ਢਾਬੇ ਤੇ ਮਾਂ ਦੇ। ਉਹਦਾ ਹੈਰੀ ਫਿਰਦਾ ਇਕੱਲਾ ਹੀ, ਹੈਰੀ ਆ ਹਨਾ। ਵਿਚਾਰੀ ਦੇ ਘਰੇ ਟਾਈਮ ਹੀ ਨਹੀਂ ਲੱਗਿਆ ਸਿਰ ਵਾਹੁਣ ਦਾ। ਲੈ ਲੈ ਹੁਣ ਜਾਂਦੀ ਜਾਂਦੀ ਪਾਉਂਦੀ ਆ, ਮਰ ਜੋ ਸੜਤਾ ਕਲੇਜੂ ਕਲੇ ਕਾਨਾਂ ਮੁਰੇ ਏਕਮ ਦੀਆਂ ਮੁਰੇ ਖੋਲ ਕੇ ਖੁੱਲੇ ਵਾਲ, ਘਰੇ ਗਾਲਾਂ ਦਿੰਦੇ ਹੋਣੇ ਵੀ ਵਾਲ ਨਹੀਂ ਖੁੱਲੇ ਕਰਨੇ। ਆਹ ਦੇਖ ਲੈ ਗੋਭੀ ਕਿੱਡੀ ਕਿੱਡੀ ਆ ਗਈ ਹਨਾ, ਬਾਹਰੋਂ ਆਉਂਦੀ ਆ ਇਹ,
ਬਾਹਰੋਂ ਕਿੱਥੋਂ ਆਉਂਦੀ ਆ, ਅੰਦਰੋਂ ਹੀ ਆਉਂਦੀ ਆ।
ਅੰਦਰੋਂ ਹੀ ਆਪਣੇ ਹੈਗੀ ਆ।
ਤੈਨੂੰ ਕਹਿੰਦਾ ਚਾਲੀ ਚਾਲੀ ਕਰ ਦੇ
ਆਹ ਕਾਹਦੇ ਵਾਲੇ ਨੇ?
ਜਿਹੜਾ ਮੋਟਰਸਾਈਕਲ
ਹਾਏ ਸਾਗ ਪਿਆ ਉਹਦੇ, ਮੂਲੀਆਂ ਪਈਆਂ। ਆਹ ਖੜਾ ਇੱਕ ਪੁਲਿਸ ਵਾਲਾ। ਲੈ ਅੱਜ ਕਿੰਨੀ ਭੀੜ ਆ, ਕਿੰਨੀ ਭੀੜ ਆ ਨਾ, ਜਾਂ ਸਕੂਲਾਂ ਕਰਕੇ ਲੱਗਦੀ ਇਹਦੇ ਕਰਕੇ।
ਲੈ ਵੀ ਬੱਤੀਆਂ ਤਾਂ ਦੇਖ ਲਓ ਤੁਸੀਂ।
ਬੱਤੀ ਥੋੜੀ ਹੋਈ ਹੋਈ ਆ।
ਹਾਂ, ਉਹ ਲੰਘਦੇ ਨੇ ਆ ਸਵੇਰੇ ਸਾਜਰੇ ਨਹੀਂ ਚੱਲਦੀਆਂ ਬੱਤੀਆਂ, ਟਾਈਮ ਹੁੰਦਾ ਬੱਤੀਆਂ ਦਾ ਵੀ। ਫਿਰ ਬ- ਇਹ ਵੀ ਜੇ ਬੱਤੀਆਂ ਚਾਹੀਦੀਆਂ ਨੇ, ਹੋ ਹੋਵੇ ਨਾ ਹੋਵੇ ਟਾਈਮ।
ਚੱਲ ਚਾਹੀਦਾ ਹੁੰਦੇ ਨੇ, ਹੁਣ ਉਹ ਟਾਈਮ ਦੀ ਗੱਲ ਨਹੀਂ ਹੈਗੀ, ਉਹ ਸਵੇਰੇ ਸਵੇਰੇ ਥੋੜਾ ਜਿਹਾ ਫਿਰ ਰੈਸਟ ਵੀ ਚਾਹੀਦੀ ਆ।
ਬੱਤੀਆਂ ਨੂੰ।
ਹੋਰ ਹੁਣ ਚੀਜ਼ ਖਰਾਬ ਹੁੰਦੀ ਹੈ ਮਾੜਾ ਮੋਟਾ ਤਾਂ ਹੁਣ ਤੜਕੇ ਫਿਰ ਉਹ ਕਰਦਾ ਨਹੀਂ ਅਗਲਾ, ਹੌਲੀ ਹੌਲੀ ਲੰਘੀ ਜਾਂਦਾ ਜਦੋਂ ਉਹ ਹੁੰਦਾ।
ਦਾ ਬੱਤੀਆਂ ਨੂੰ ਵੀ ਭਾਈ ਰੈਸਟ ਚਾਹੀਦੀ ਆ, ਇਹ ਤਾਂ ਮੈਨੂੰ ਪਤਾ ਹੀ ਨਹੀਂ ਸੀ।
ਹੂੰ
ਫਿਰ ਉਹ ਤਾਂ ਤਾਂ ਹੀ ਤਾਂ ਫਿਰ ਹਨੇਰੀ ਵਾਂਗ ਚੱਲਦੇ ਨੇ।
ਵੀਹ ਰੁਪਏ ਦਾ ਪੀਸ ਕੀਵੀ ਦਾ ਲਿਖ ਕੇ ਲਾ ਰੱਖਿਆ ਲੈ।
ਆਇਓ ਮਹਿੰਗੇ ਬਹੁਤ ਨੇ। ਖੜੀਆਂ ਨੇ।
ਦੇ ਦੇਖ ਹੁਣ ਅਗਲਾ ਡਰਦਾ ਨਹੀਂ ਹੈ ਨਾ ਵੀ ਘੱਟੇ ਡੂੰਗੀ ਆ ਜੇ, ਪਰ ਚੱਲਦੀ ਹੁੰਦੀ ਆ ਫਿਰ ਡਰ ਲੱਗਦਾ ਪਾਣੀ ਤੋਂ ਹਨਾ।
ਪਾਣੀ ਨਹੀਂ ਇੰਨਾ ਹੈਗਾ।
ਡੂੰਗੀ ਵੀ ਚੱਲ।
ਵੜ ਗਏ ਪਹਾੜਾਂ 'ਚ ਆਪਾਂ, ਦੇਖ ਪਹਾੜ
ਇਹ ਮੋੜ ਤੋਂ ਆਏ ਅੱਗ ਲਾਈਨ ਥੋੜੀ ਲਾਉਣੀ ਚਾਹੀਦੀ ਆ। ਹੂੰ
ਤਾਂ ਦਿਖਦਾ ਹੀ ਨਹੀਂ ਇੱਧਰ, ਕਿੰਨੀ ਸੰਘਣੀ ਸੋਹਣਾ
ਗਾਲਾ।
ਗੁਰਦੁਆਰਾ। ਹਲੇ ਇੱਕ ਹੋਰ ਆਊ ਕੋਲ ਹਨਾ।
ਹੂੰ
ਹੂੰ ਤਾਂ ਕੱਚਾ ਪਿਆ ਦੇਖ।
ਖਾਲੀ ਪਈ ਆ ਉਹਦੇ। ਆ ਕੀ ਆ ਸਟੋਰੇ ਬਣਾਇਆ ਪਿਆ ਆਹ?
ਫੁੱਲ ਪਾਉਣ ਪਿੰਡਾਂ ਵਾਲੇ ਪਾ ਹੁੰਦੇ ਨੇ ਕਈ ਵਾਰ, ਨਰੇਗਾ ਚੱਲ ਰਹੀ ਹੈ, ਵਧੀਆ ਇਹ।
ਅੱਛਾ ਹਾਂ, ਵਧੀਆ ਸਾਫ਼ ਕਰ ਦੇਣਗੀਆਂ ਹਨਾ।
ਆ ਦੇ।
ਆਦੇ ਆਲੇ ਦਾਲੇ ਆਦੇ ਕਰ ਦੇਣ ਵਧੀਆ। ਆਹ ਦੇਖ ਕਿੰਨਾ ਵਧੀਆ ਸਾਫ਼ ਕਬਾੜ ਜਾ ਆ। ਜਿੱਥੇ ਤੱਕ ਥੰਮਲੇ ਜੇ ਨੇ ਇੱਥੇ ਤੱਕ ਕਰ ਦੇਣ, ਫਿਰ ਐ ਲੰਘ ਜਾਂਦਾ ਅਗਲਾ ਹਨਾ।
ਹੂੰ
ਜਿਵੇਂ ਦੂਜੇ ਪਾਸੇ ਗੱਡੀ ਆਉਂਦੀ ਆ ਕੋਈ, ਇਧਰੋਂ ਵੀ ਕਰ।
ਬਸ ਇੰਨਾ ਇੰਨਾ ਕੁ ਹੋਵੇ, ਤੈਨੂੰ ਦੱਸਿਆ, ਚਾਹੇ ਢਾਈ ਫੁੱਟ ਉਧਰ ਹੋ ਜੇ, ਢਾਈ ਉਧਰ, ਇੰਨਾ ਹੀ ਬਹੁਤ ਆ। ਢਾਈ ਫੁੱਟ ਬਹੁਤ, ਪੰਜ ਫੁੱਟ ਜਗ੍ਹਾ ਬਹੁਤ ਹੁੰਦੀ ਹੈ।
ਆਦੇ ਉਹ ਨਹੀਂ ਹੈਗੇ ਖੰਭੇ ਜੇ,
ਸੜਕ ਤੋਂ ਆਲੇ ਦੁਆਲੇ ਪੰਜ ਫੁੱਟ ਜਗ੍ਹਾ ਹੋਵੇ ਨਾ, ਬਹੁਤ ਆ।
ਫਿਰ ਦੂਜੀ ਗੱਡੀ ਲੰਘੀ ਜਾਂਦੀ ਆ ਭੀੜ।
ਬਾਈ ਜਿੱਥੇ ਤੱਕ ਸਫੈਦੇ ਨੇ ਯਾਰ, ਆ ਸਫੈਦਿਆਂ ਤੱਕ ਪੱਧਰ ਹੋ ਜਾਵੇ ਹਨਾ।
ਹੂੰ ਫਿਰ ਜਦੋਂ ਕੋਈ ਗੱਡੀ ਆਉਂਦੀ ਆ ਲੰਘਣਾ ਔਖਾ। ਔਰ ਕਿੰਨੀ ਧੁੰਦ ਅੱਜ, ਕਿੰਨੀ ਆ, ਦਿਖ ਨਹੀਂ ਰਿਹਾ ਅੱਜ ਤਾਂ। ਵਾਹਿਗੁਰੂ, ਕਿਹੜਾ ਡੰਡਾ
ਉਹ ਡੰਡਾ ਤਾਂ ਉੜ ਵੀ ਗਿਆ ਏ, ਇੱਕ ਡੰਡਾ ਹੋਇਆ ਸੀ ਉਹਦਾ ਉੜ ਵੀ ਗਿਆ।
ਇੱਧਰ? ਧੁੰਦ ਜ਼ਿਆਦੇ ਆ ਦੇ, ਕਿੰਨੀ ਧੁੰਦ ਹੈ,
ਗਾਂ ਪੰਜ ਲੀਟਰ ਤੇਲ ਖਾ ਗਈ, ਪਰ ਪੰਜ ਤਾਂ ਕੀ ਪਤਾ ਆਹ ਡੰਡਾ ਵੀ ਵੱਧ ਹੋ ਗਿਆ। ਚੱਲ
ਕਿੰਨੀ ਧੁੰਦ ਆ ਇੱਧਰ। ਵਾਹਿਗੁਰੂ ਵਾਹਿਗੁਰੂ, ਦਿਖਦਾ ਹੀ ਨਹੀਂ ਇਹ ਤਾਂ। ਉਰੇ ਜ਼ਿਆਦਾ ਹੀ ਆ ਗਈ, ਇੱਥੇ ਤਾਂ ਜਮਾਂ ਹੀ ਨਹੀਂ ਦਿਖਦਾ, ਕਿੰਨੀ ਜ਼ਿਆਦੇ ਆ ਗਈ ਹਨਾ।
ਜ਼ਿਆਦੇ ਆ।
ਹੂੰ ਇੱਧਰ ਸੂਰਜ ਤਾਂ ਦਿਖਦਾ ਹੀ ਨਹੀਂ ਵਿੱਚ ਦੀ, ਫੇਰ ਵਿੱਚ ਦੀ ਸਾਫ਼ ਆ ਜਗ੍ਹਾ, ਵਿੱਚ ਦੀ ਦਿਖਦਾ ਹੀ ਨਹੀਂ। ਹੁਣ ਤਾਂ ਵਧੀਆ ਧੁੰਦਾਂ ਪੈਣ ਲੱਗ ਗਈਆਂ, ਵਧੀਆ ਰਹੇ ਆਪਾਂ ਆ ਗਏ, ਨਹੀਂ ਤਾਂ ਲੇਟੋ ਲੇਟ ਧੁੰਦਾਂ ਪੈਣ ਲੱਗ ਜਾਂਦੀਆਂ, ਔਖਾ ਹੋ ਜਾਂਦਾ।
ਫਿਰ
ਕੱਲ ਭੈਣ ਜੀ ਉਰੇ ਪੁਲ ਹੁਣ ਮੋੜ ਆਹੀ ਆ ਗਿਆ
ਹੂੰ
ਉਰੇ ਆ ਪੁਲ ਲਾ ਤੇ ਆ।
ਚੱਲ
ਵਿਚਾਰੀ ਆਉਂਦੀ ਹੈ ਜਾਨੂੰ ਬੱਸ ਨਿਕਲ ਗਈ। ਇੰਨੀ ਅੱਜ ਕਿਹੜਾ ਇੰਨੀ ਭੀੜ ਹੋਣੀ ਆ, ਅੱਗੇ ਤਾਂ ਭੀੜ ਹੁੰਦੀ ਆ।
ਉਹ ਉਹਦੇ ਕਰਕੇ ਅੰਮਾ ਦੁੱਧ ਰੱਖਣਾ ਔਖਾ, ਕੰਨ ਖਾਈ ਜਾਂਦੇ ਨੇ ਨਾ।
ਹਾਂ ਪਰਮਜੀਤ, ਉਹ ਪਰਮਜੀਤ ਆ ਗਿਆ।
ਨਹੀਂ ਤਾਂ
ਅੱਗੇ ਪੂਰਨਮਾਸੀ ਕਰਕੇ ਭੀੜ ਹੁੰਦੀ ਆ।
ਨਹੀਂ ਤਾਂ
ਨਹੀਂ ਫਰਿੱਜ 'ਚ ਰੱਖਣਾ ਔਖਾ, ਚੜਾ ਕੇ ਆਪਣਾ ਕੰਮ ਨਿਬੜੇ, ਆਪਣਾ ਉਹ ਹੋਵੇ ਸਿਰਦਰਦੀ ਆਪਾਂ ਪਾਉਣ ਲੱਗ ਜਾਈਏ।
ਚੱਲ ਬਾਬੇ ਨੂੰ
ਤੇ ਦਿਖਦਾ ਹੀ ਨਹੀਂ ਉਰੇ ਤਾਂ ਹਨਾ।
ਬਣਾ ਲਾ ਗੁਰੂ ਘਰ ਦੀ ਧੁੰਦ ਅੱਜ ਬਹੁਤ
ਧੁੰਦ ਬਹੁਤ ਅੱਜ, ਅੱਜ ਇੰਨਾ ਇਕੱਠ ਨਹੀਂ ਹੈਗਾ ਵੈਸੇ, ਇਹਦੇ ਕਰਕੇ ਭੀੜ ਨਹੀਂ ਹੈਗੀ ਅੱਜ, ਭੀੜ ਨਹੀਂ ਹੈਗੀ।
ਆਹ ਕੱਟ
ਇੱਧਰ ਬਾਬਾ ਮੱਝਾਂ ਚਾਰਦਾ, ਉਹ ਬੈਠੇ ਨੇ ਸੱਤ ਦੇ ਸੱਥ 'ਚ, ਸੱਥ 'ਚ ਬੈਠੇ ਨੇ ਬੰਦੇ ਜਿਹੜੇ ਕਹਿ ਦਿੰਦੇ ਨੇ। ਅੱਗੇ ਲੱਗਦੀਆਂ ਤੀਆਂ ਸੱਥਾਂ, ਹੁਣ ਤਾਂ ਕਿਹੜਾ ਬਹਿੰਦਾ। ਇੱਧਰ ਤਾਂ ਬੈਠੇ ਜਾਂਦੇ ਨੇ ਪਰ ਹਲੇ ਤੇਰੇ ਇਲਾਕੇ ਦੇ। ਆਹ ਪੁਲ ਤੇ ਦੀ ਲੰਘਣਾ ਪਊਗਾ। ਦੋ ਬਾਬੇ ਆ ਬੈਠੇ ਨੇ, ਸੈਰ ਕਰਨ ਆਏ ਹੋਣੇ, ਬਹਿ ਗਏ। ਚਲੋ ਜੀ।
ਸਾਫ ਕਰਿਆ ਹੋਇਆ ਪੁਲ।
ਹੂੰ ਨਰੇਗਾ ਵਾਲੀਆਂ ਲੱਗੀਆਂ ਪਈਆਂ ਨੇ, ਉਰੇ ਦੀਆਂ ਹੀ ਹੋਣਗੀਆਂ ਉਹ ਹਨਾ। ਤੇਰੇ ਇਲਾਕੇ ਦੇ। ਆਹ ਪੁਲ ਤੇ ਦੀ ਲੰਘਣਾ ਪਊਗਾ। ਦੋ ਬਾਬੇ ਆ ਬੈਠੇ ਨੇ, ਸੈਰ ਕਰਨ ਆਏ ਹੋਣੇ, ਬਹਿ ਗਏ। ਚਲੋ ਜੀ।
ਸਾਫ਼ ਕਰਿਆ ਹੋਇਆ ਪੁਲ।
ਹੂੰ, ਨਰੇਗਾ ਵਾਲੀਆਂ ਲੱਗੀਆਂ ਪਈਆਂ ਨੇ, ਉਰੇ ਦੀਆਂ ਹੀ ਹੋਣਗੀਆਂ ਉਹ, ਹਨਾ?
ਤੇ ਫਿਰਦੇ ਨੇ ਵਿਚਾਰੇ ਉਹ ਨਾ ਕੋਈ।
ਇਹ ਵੀ ਜਾਂਦੇ ਨਾ, ਇਹ ਤਾਂ ਕੋਈ ਉਹਦੇ ਵਾਲੇ ਨੇ, ਡੇਰੇ ਵਾਲੇ ਇਕੱਠੇ ਕਰਦੇ ਫਿਰਦੇ ਨੇ ਕਣਕ ਜੀਰੀ। ਇਹ ਬੈਠੇ ਨੇ ਦੋ ਤਿੰਨ ਜਣੇ ਭਾਈ।